ਆਪਣਾ ਬਾਈ ਰਾਜਵੀਰ ਸਿੰਘ ਜੀ।
ਹਾਂਜੀ।
ਅੱਜ ਤੁਸੀਂ ਜਿਹੜੇ ਪੌਦੇ ਲਾ ਰਹੇ ਹੋ, ਤੁਹਾਨੂੰ ਦੇਖਿਆ ਕਿ ਅੱਗੇ ਅੱਗੇ ਟੋਏ ਪੱਟ ਰਹੇ ਆ।
ਹਾਂਜੀ।
ਤੇ ਤੁਸੀਂ ਮਤਲਬ ਪੌਦੇ ਵੀ ਕਾਫੀ ਲਿਆ ਕੇ ਰੱਖੀ ਬੈਠੇ ਹੋ। ਦੂਜਾ ਨੰਬਰ ਇਹ ਹੈ ਕਿ ਤੁਸੀਂ ਇੱਕ ਪਲੇਅਰ ਵੀ ਹੋ।
ਬਿਲਕੁਲ।
ਚੰਗੀ ਸਿਹਤ ਦੇ ਰਹੇ ਹੋ ਨੌਜਵਾਨਾਂ ਨੂੰ, ਤੇ ਗਰਾਊਂਡ ਵੀ ਬਣਿਆ ਹੋਇਆ ਹੈ। ਇਸ ਬਾਰੇ ਤੁਹਾਨੂੰ ਪੁੱਛਣਾ ਚਾਹੁੰਦੇ ਕੋਈ ਗੱਲਬਾਤ।
ਸਭ ਤੋਂ ਪਹਿਲਾਂ ਜੀ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿੱਥੋਂ ਤੱਕ ਗੱਲ ਆ ਦਰਖਤ ਲਾਉਣ ਦੀ ਜਾਂ ਪਲੇਅਰ ਬਣਾਉਣ ਦੀ ਕਿਸੇ ਨੂੰ, ਹੈ ਨਾ, ਇਹਦੇ ਪਿੱਛੇ ਇੱਕ ਮੋਟਿਵ ਆਪਣਾ ਸਭ ਦਾ ਹੋਣਾ ਚਾਹੀਦਾ, ਜਿਹੜਾ ਉਹ ਇਹ ਹੈ ਵੀ ਜਿਹੜਾ ਹੁਣ ਆਪਣਾ ਦਰਖਤ ਲਾ ਰਹੇ ਹਾਂ, ਇਹਦੇ ਕਿੰਨੇ ਫਾਇਦੇ ਆ। ਵਾਤਾਵਰਨ ਸ਼ੁੱਧ ਹੁੰਦਾ, ਆਕਸੀਜਨ ਮੀਂਹ ਦਾ ਕਾਰਨ ਬਣਦੇ ਆ, ਇਹ ਮਿੱਟੀ ਨਹੀਂ ਖੁਰਨ ਦਿੰਦੇ, ਥੱਲੇ ਵਾਲਾ ਜਿਹੜਾ ਧਰਤੀ ਦਾ ਪਾਣੀ ਆ ਉਹਨੂੰ ਮੇਨਟੇਨ ਰੱਖਦੇ ਆ ਉਹਦਾ ਲੈਵਲ। ਤਾਂ ਇਸੇ ਕਰਕੇ ਹੀ ਅਸੀਂ ਜਿਹੜਾ ਮਤਲਬ ਇਹ ਦਰਖਤ ਲਾਉਣ ਦੀ ਸੋਚੀ ਹੈ ਵੀ ਚਲੋ ਹੁਣ ਮੀਂਹ ਪੈਣ ਵਾਲੇ ਆ, ਥੋੜ੍ਹੀ ਜਿਹੀ ਮਿਹਨਤ ਘੱਟ ਕਰਨੀ ਪਊਗੀ ਇਹਨਾਂ 'ਤੇ ਇੱਕ ਤਾਂ, ਕਿਉਂਕਿ ਮੀਂਹ ਪੈ ਜਾਣੇ ਆ ਅਤੇ ਚੱਲਦੇ ਹੋ ਜਾਣਗੇ ਬੂਟੇ। ਅਤੇ ਬਾਕੀ ਮੇਰੇ ਨਾਲ ਸੁਖਚੈਨ ਸਿੰਘ ਬਾਈ ਕੈਨੇਡਾ ਤੋਂ ਆ ਅਤੇ ਇੱਧਰ ਗੁਰਸੇਵਕ ਸਿੰਘ ਪੰਜਾਬ ਪੁਲਿਸ ਆ, ਇਹ ਅੱਜ ਹੈਲਪ ਕਰ ਰਹੇ ਆ ਮੇਰੀ, ਨਾਲ ਮੇਰੇ ਆਏ ਆ ਅਤੇ ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਅਤੇ ਤੁਹਾਡੇ ਨਰੇਗਾ ਸਟਾਫ ਦਾ ਵੀ ਸਾਰੇ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਮਤਲਬ ਨਾਲ ਲੱਗ ਕੇ ਟੋਏ ਟਾਏ ਪਟਾਏ ਆ ਸਾਡੇ ਨਾਲ, ਨਹੀਂ ਤਾਂ ਸਾਡੇ ਵਾਸਤੇ ਬਹੁਤ ਔਖਾ ਸੀ ਇੰਨੇ 50-55 ਬੂਟੇ ਇਕੱਲਿਆਂ ਨੇ ਪੱਟ ਕੇ ਲਾਉਣੇ। ਤਾਂ ਤੁਹਾਡਾ ਵੀ ਧੰਨਵਾਦ ਕਰਦਾ ਮੈਂ ਬਹੁਤ ਬਹੁਤ। ਅਤੇ ਬਾਕੀ ਮੈਂ ਨੌਜਵਾਨਾਂ ਨੂੰ, ਬਾਕੀਆਂ ਨੂੰ ਵੀ ਇਹੀ ਰਾਏ ਦੇਊਂਗਾ, ਸੁਜੈਸ਼ਨ ਹੈ ਕਿ ਵੱਧ ਤੋਂ ਵੱਧ ਆਪਾਂ ਦਰਖਤ ਲਾਈਏ ਤਾਂ ਕਿ ਪੰਜਾਬ ਦੇ ਵਾਤਾਵਰਨ ਨੂੰ ਆਪਾਂ ਪਹਿਲਾਂ ਦੀ ਤਰ੍ਹਾਂ ਬਣਾ ਸਕੀਏ। ਹੁਣ ਆਪਾਂ ਦੇਖਦੇ ਕਿ ਗਰਮੀ ਵੇਖ ਲਓ ਕਿੰਨੇ ਮਹੀਨੇ ਦੀ ਹੋ ਗਈ ਹੈ, ਜੋ ਕਿ ਗਰਮੀ ਪਹਿਲਾਂ ਬਹੁਤ ਘੱਟ ਪੈਂਦੀ ਸੀ। ਅਤੇ ਨਾਲ ਨਾਲ ਇਹ ਵੀ ਹੈ ਵੀ ਜਿੱਥੋਂ ਤੱਕ ਆਪਾਂ ਕੁਦਰਤ ਦਾ ਧਿਆਨ ਰੱਖਣਾ, ਨਾਲ ਨਾਲ ਆਪਾਂ ਕ੍ਰਿਕਟ ਵੱਲ ਜਾਂ ਹੋਰ ਕਿਸੇ ਵੀ ਗੇਮ ਵੱਲ ਜਿੱਧਰ ਤੁਹਾਡਾ ਮਨ ਹੈ, ਆਪਾਂ ਨੌਜਵਾਨਾਂ ਨੂੰ ਲਾਈਏ ਤਾਂ ਕਿ ਸਮਾਜਿਕ ਕੁਰੀਤੀਆਂ ਤੋਂ ਜਿਹੜੇ ਹੈਗੇ ਆ ਬੱਚੇ ਬਚਾਏ ਜਾ ਸਕਣ ਅਤੇ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਸੁੰਦਰ ਬਣ ਸਕੇ। Thank you ਜੀ।
ਹਾਂ ਠੀਕ ਹੈ ਜੀ, ਧੰਨਵਾਦ।
ਹਾਂਜੀ, ਜਦੋਂ ਦਰਖਤ ਆਪਾਂ ਲਾਉਣੇ ਆ ਤੇ ਦਰਖਤਾਂ ਦੇ ਨਾਲ ਜਿਹੜੀ ਆਕਸੀਜਨ ਹਵਾ 'ਚ ਮਾਤਰਾ ਵੱਧ ਜਾਂਦੀ ਹੈ ਅਤੇ ਵੈਸੇ ਵੀ ਦਰਖਤਾਂ ਦੇ ਬਹੁਤ ਸਾਰੇ ਫਾਇਦੇ ਆ, ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦੇ ਆ ਇਹ। ਹਵਾ ਸਾਫ਼ ਹੋਊਗੀ ਤਾਂ ਬਿਮਾਰੀਆਂ ਵੀ ਨਹੀਂ ਆਉਣਗੀਆਂ ਅਤੇ ਇਸ ਦੇ ਨਾਲ ਹੀ ਮਤਲਬ ਵਧੀਆ ਸੁੰਦਰ ਮਾਹੌਲ ਬਣਦਾ, ਇੱਕ ਆਨੰਦਮਈ ਮਾਹੌਲ ਬਣਦਾ, ਸ਼ਾਂਤੀ ਮਿਲਦੀ ਹੈ। ਅਤੇ ਬਾਕੀ ਜਿਹੜੇ ਲੋਕ ਇਹਨਾਂ ਵੱਲ ਵੱਧਦੇ ਆ, ਇਹਨਾਂ ਤੋਂ ਆਪਾਂ ਹੋਰ ਵੀ ਅਗਾਂਹ ਮਤਲਬ ਜਿਵੇਂ ਦਵਾਈਆਂ ਬੂਟੀਆਂ ਵਾਲੇ ਜਿਹੜੇ ਜਿਵੇਂ ਔਲੇ ਦੇ ਬੂਟੇ ਹੋ ਗਏ, ਉਹ ਵੀ ਲਾ ਸਕਦੇ ਹਾਂ, ਫਲਾਂ ਫਰੂਟਾਂ ਦੇ ਲਾ ਸਕਦੇ ਹਾਂ ਨਾ, ਜਿਹਨਾਂ ਤੋਂ ਆਪਾਂ ਨੂੰ ਹੋਰ ਵੀ ਫਾਇਦੇ ਮਿਲ ਸਕਦੇ ਆ। ਸੋ ਵੱਧ ਤੋਂ ਵੱਧ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਆਪਾਂ ਇਸ ਮੁਹਿੰਮ ਨਾਲ ਜੁੜੀਏ ਅਤੇ ਵੱਧ ਤੋਂ ਵੱਧ ਦਰਖਤ ਲਗਾ ਕੇ ਪੰਜਾਬ ਨੂੰ ਆਪਾਂ ਹਰਾ ਭਰਾ ਬਣਾਈਏ। Thank you.